ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ
ਅੰਗੇਜ਼ ਹੁੰਦਾ ਪਿਆ।
ਪੰਜਾਬ
ਨਹੀਂ ਆ, ਸਹੀ ਹੈ।
ਭਗਵੰਤ ਮਾਨ।
ਕੀ ਨਾਮ ਹੈ ਜੀ ਤੁਹਾਡਾ, ਅਹੁਦਾ ਕੀ ਹੈ ਜੀ?
ਮੇਰਾ ਨਾਮ ਮਨਿੰਦਰ ਕੌਰ ਹੈ ਜੀ, ਮੈਂ ਪੰਜਾਬ ਦੀ ਮੀਤ ਪ੍ਰਧਾਨ ਹਾਂ।
ਮੈਡਮ ਜੀ, ਅੱਜ ਧਰਨਾ ਲਗਾਇਆ ਜਾ ਰਿਹਾ ਸ਼ਾਮ ਲਾਲ
ਇਹ ਪੁੱਠੇ ਪਾਸੇ ਇੱਧਰ ਬਾਣੇ ਸੀ, ਅੰਗੇਜ਼ ਚ ਪਾ ਦਿੱਤੇ ਸਾਰੇ।
ਨਹੀਂ ਆ ਗਿਆ।
ਮੇਰਾ ਨਾਮ ਮਨਿੰਦਰ ਕੌਰ ਹੈ ਜੀ, ਮੈਂ ਪੰਜਾਬ ਦੀ ਮੀ- ਅ, ਮੀਤ ਪ੍ਰਧਾਨ ਹਾਂ ਮਹਿਲਾ ਮੋਰਚਾ ਦੀ।
ਮੈਡਮ ਜੀ, ਸ਼ਾਮ ਲਾਲ ਚੌਂਕ ਜਾਮ ਕੀਤਾ ਗਿਆ, ਕੀ ਕਾਰਨ ਹੈ?
ਸਾਡੇ ਪੰਜਾਬ ਦੇ ਸੂਬਾ ਪ੍ਰਧਾਨ ਬੀਬਾ ਜੈਇੰਦਰ ਦੇ ਨਿਰਦੇਸ਼ਾਂ ਦੇ ਨਿਰਦੇਸ਼ਾਂ ਅਨੁਸਾਰ ਜਿਹੜੇ ਭਗਵੰਤ ਮਾਨ ਨੇ ਚ ਵਾਅਦੇ ਕੀਤੇ ਸੀ ਵੀ ਇੱਕ ਹਜ਼ਾਰ ਰੁਪਈਆ ਅਸੀਂ ਵੋਟਾਂ ਤੋਂ ਬਾਅਦ ਦੇਵਾਂਗੇ, ਉਹ ਜਿਹੜੇ ਵਾਅਦੇ ਸਾਰੇ ਝੂਠੇ ਨਿਕਲੇ। ਉਹਦੇ ਖਿਲਾਫ ਇੱਥੇ ਅੱਜ ਧਰਨਾਬਾਜ਼ੀ ਕੀਤੀ ਗਈ।
ਭਗਵੰਤ ਮਾਨ ਨੇ ਪਿੱਛੇ ਜਿਹੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਅਸੀਂ ਜਲਦੀ ਮਹਿਲਾਵਾਂ ਦਾ ਜੋ ਵੀ ਬਣਦਾ ਹੱਕ ਦਿੱਤਾ ਜਾਊਗਾ।
ਦੋ ਸਾਲ ਹੋ ਗਏ ਸਰਕਾਰ ਦੇ ਕਾਰਜਕਾਲ ਪੂਰੇ ਹੋਣ ਨੂੰ, ਪਰ ਹੁਣ ਤੱਕ ਜਿਹੜਾ ਵਾਅਦਾ ਇੱਕ ਵੀ ਪੂਰਾ ਨਹੀਂ ਕੀਤਾ। ਸਰਕਾਰ ਕਹਿੰਦੀ ਸੀ ਇੱਕ ਹਜ਼ਾਰ ਰੁਪਈਆ ਦਿੱਤਾ ਜਾਊਗਾ, ਲੇਡੀਜ਼ ਦੇ ਜਿਹੜੇ ਘਰਾਂ ਦੇ ਬਿੱਲ ਆ ਸਾਰਿਆਂ ਦੇ ਮਾਫ ਕੀਤੇ ਜਾਣਗੇ, ਪਰ ਜਿਹੜੇ ਹੁਣ ਬਿੱਲ ਆ ਉਹ ਵੀ ਲੋਕਾਂ ਨੂੰ ਚਾਲੀ ਚਾਲੀ ਹਜ਼ਾਰ, ਦਸ ਦਸ ਹਜ਼ਾਰ ਰੁਪਈਆ ਪਿਆ। ਮਹਿੰਗਾਈ ਦਿਨੋਂ ਦਿਨ ਪ੍ਰਤੀ ਦਿਨ ਵੱਧਦੀ ਹੈ।
ਬਿੱਲ ਵੀ ਲੈ ਕੇ ਆਈ ਹੈ ਬਿੱਲਾਂ ਬਾਰੇ। ਇੱਕ ਆਹ ਬਿੱਲ ਫੜ ਲਓ, ਕਿੰਨਾ ਦੇਖੋ, ਆ ਦਿਖਾ ਦਿਓ ਮਾੜਾ ਬਿੱਲ ਹੀ ਹੈ।
ਆਹ ਦੇਖੋ ਜੀ, ਜਿਵੇਂ ਚਾਲੀ ਨਾ ਬਿੱਲ ਜਮਾ ਮਾਫ ਨਹੀਂ ਹੋਈ, ਬਿੱਲ ਅੱਗੇ ਨਾ ਵੀ ਵੱਧ ਕੇ ਲੋਕਾਂ ਨੂੰ ਆਏ ਆ। ਚਾਲੀ ਚਾਲੀ ਹਜ਼ਾਰ ਰੁਪਈਆ ਲੋਕਾਂ ਨੂੰ ਬਿੱਲ ਆਇਆ ਹੋਇਆ।
ਨਾਲੇ ਉਹਨਾਂ ਦੀ ਸਰਕਾਰ ਦਾ ਦਾਅਵਾ ਕਰਦੀ ਹੈ ਕਿ ਜ਼ੀਰੋ ਬਿੱਲ ਆਏ ਆ।
ਆਹ ਤੁਸੀਂ ਦੇਖ ਲਓ ਜੀ, ਆ ਬੀਬੀਆਂ ਬੈਠੀਆਂ, ਬਿੱਲ ਇਹਨਾਂ ਦੇ ਹੱਥ 'ਚ ਆ, ਸਾਰਿਆਂ ਕੋਲੇ ਬਿੱਲ ਜਿਹੜੇ ਬਹੁਤ ਜ਼ਿਆਦਾ ਆਏ ਹੋਏ ਆ।
ਚਾਲੀ ਚਾਲੀ ਹਜ਼ਾਰ, ਦਸ ਦਸ ਹਜ਼ਾਰ ਬਿੱਲ ਆਏ ਵੇ ਆ, ਗਰੀਬ ਕਿੱਥੋਂ ਭਰਨਗੇ?
ਮੈਡਮ, ਅੱਜ ਮਹਿਲਾ ਮੋਰਚਾ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ, ਕੀ ਤੁਹਾਡੀਆਂ ਮੰਗਾਂ ਹੈ, ਕਿਸ ਪ੍ਰਤੀ ਪਾਬੰਦੀ ਤੇ ਹੋ ਜੀ?
ਜਿਹੜਾ ਮਹਿਲਾ ਮੋਰਚਾ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈਗਾ, ਉਹ ਇੱਕ ਹਜ਼ਾਰ ਰੁਪਏ ਦੀ ਮੰਗ ਨੂੰ ਲੈ ਕੇ ਕੀਤਾ ਜਾ ਰਿਹਾ, ਜੋ ਪੰਜਾਬ ਸਰਕਾਰ ਨੇ ਸਾਡੇ ਨਾਲ ਵੋਟਾਂ ਪਵਾ ਲੈਣ ਤੋਂ ਪਹਿਲਾਂ ਪੰਜਾਬ ਦੀਆਂ ਮਹਿਲਾਵਾਂ ਨਾਲ ਵਾਅਦਾ ਕੀਤਾ ਸੀ ਬਹੁਤ ਵੱਡਾ ਕਿ ਇੱਕ ਹਜ਼ਾਰ ਰੁਪਈਆ ਮਹੀਨਾ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਉਹਨਾਂ ਨੂੰ ਘਰ ਰਾਸ਼ਨ ਖਰਚ ਲਈ ਦਿੱਤਾ ਜਾਵੇਗਾ, ਪਰ ਦੋ ਸਾਲ ਹੋ ਗਏ ਆ ਸਰਕਾਰ ਕੰਪਲੀਟ ਹੋਈ ਨੂੰ, ਹਜੇ ਤੱਕ ਉਹਨਾਂ ਮਹਿਲਾਵਾਂ ਦੇ ਖਾਤੇ ਦੇ ਵਿੱਚ ਇੱਕ ਹਜ਼ਾਰ ਰੁਪਈਆ ਨਹੀਂ ਆਇਆ ਗਿਆ।
ਵੱਡੇ ਵੱਡੇ ਵਾਅਦੇ ਕਰ ਰਹੀ ਹੈ ਭਗਵੰਤ ਮਾਨ ਸਰਕਾਰ ਵੱਲੋਂ, ਰੋਜ਼ ਦਾਅਵਾ ਕੀਤਾ ਜਾਂਦਾ ਹੈ ਵੀ ਅਸੀਂ ਬਹੁਤ ਸਾਰੀਆਂ ਸੁਵਿਧਾਵਾਂ ਪੰਜਾਬ ਦੀ ਜਨਤਾ ਨੂੰ ਦੇ ਰਹੇ ਹਾਂ, ਉਹਦੇ ਬਾਰੇ ਕੀ ਕਹੋ?
ਸੁਵਿਧਾਵਾਂ ਦੇ ਨਾਮ ਦੇ ਉੱਤੇ ਜੀ ਬਿਜਲੀ ਦੇ ਬਿੱਲ ਜੋ ਕਿ ਇਹ ਦੇਖੋ, ਕਿਸੇ ਦਾ ਚਾਲੀ ਹਜ਼ਾਰ ਹੈ, ਕਿਸੇ ਦਾ ਇਕੱਤੀ ਹਜ਼ਾਰ ਹੈ, ਕਿਸੇ ਦਾ ਤੇਈ ਹਜ਼ਾਰ ਹੈ। ਜਿਹੜਾ ਬਿਜਲੀ ਦਾ ਬਿੱਲ ਸੀਗਾ ਉਹ ਵੀ ਕਿਸੇ ਨੂੰ ਪੰਜਾਹ ਪਰਸੈਂਟ ਲੋਕਾਂ ਨੂੰ ਮੈਨੂੰ ਨਹੀਂ ਲੱਗਦਾ ਕਿ ਉਹ ਬਿਜਲੀ ਦਾ ਬਿੱਲ ਮਾਫ ਹੋਇਆ ਵਾ, ਕਿਉਂਕਿ ਉਹ ਤਾਂ ਇੱਕ ਗੱਲ ਹੈ ਕਿ ਛੇ ਸੌ ਯੂਨਿਟ ਮਾਫ, ਛੇ ਸੌ ਯੂਨਿਟ ਮਾਫ ਹੈ, ਜੋ ਉਸ ਤੋਂ ਇੱਕ ਯੂਨਿਟ ਵੀ ਉੱਪਰ ਹੁੰਦਾ ਹੈਗਾ ਹੈਗਾ ਤਾਂ ਘਰਾਂ ਦੀ ਜਦੋਂ ਤੋਂ ਬਿੱਲ ਤਾਂ ਪੂਰਾ ਹੀ ਆਣਾ ਹੈਗਾ, ਤੇ ਲੋਕਾਂ ਨੂੰ ਸਰਾਸਰ ਬੇਵਕੂਫ ਬਣਾਉਣ ਵਾਲੀ ਗੱਲ ਹੈ।
ਜਦ ਕਿ ਪਿਛਲੀ ਸਰਕਾਰ ਥੋੜਾ ਬਹੁਤ ਫੇਰ ਵੀ ਚਲੋ ਬਿਜਲੀ ਦਾ ਬਿੱਲ ਰੇਟ ਘੱਟ ਸੀਗਾ, ਹੁਣ ਤਾਂ ਰੇਟ ਵੀ ਵੱਧ ਲੱਗ ਕੇ ਆ ਰਹੇ ਆ ਲੋਕਾਂ ਨੂੰ ਬਿਜਲੀ ਦੇ। ਤੇ ਕਰਪਸ਼ਨ ਜਿਹੜੀ ਹੈਗੀ ਹੈ, ਉਹ ਤੁਹਾਨੂੰ ਪਤਾ ਹੀ ਹੈ ਕਿ ਉਹ ਇਸ ਟਾਈਮ ਦੇ ਉੱਤੇ ਜੋਰਾਂ ਸ਼ੋਰਾਂ ਦੇ ਉੱਤੇ ਹੈ। ਕੋਈ ਵੀ ਕੰਮ ਬਿਨਾਂ ਪੈਸੇ ਦਿੱਤੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਨਹੀਂ ਹੋ ਰਿਹਾ ਗਿਆ। ਸੋ ਪੰਜਾਬ ਸਰਕਾਰ ਹੈ ਕਰਪਸ਼ਨ ਸਰਕਾਰ ਹੈ, ਕਰਪਟ ਸਰਕਾਰ ਹੈ ਔਰ ਲੋਕਾਂ ਦੇ ਨਾਲ ਝੂਠੇ ਵਾਅਦੇ ਕਰਕੇ ਕ- ਬਣਨ ਵਾਲੀ ਸਰਕਾਰ ਹੈ।
ਉਹਦੇ ਵਿੱਚ ਕੀ ਹੈ, ਅਸੀਂ ਜਿਹੜੀ ਵਿਕਸਿਤ ਭਾਰਤ ਵੈਨ ਚੱਲਦੀ ਪਈ ਹੈ, ਉਹਦੇ ਵਿੱਚ ਅਸੀਂ ਆਪਣੀ ਸਾਰੀਆਂ ਜਿੰਨੇ ਡਿਪਾਰਟਮੈਂਟ ਹੈਗੇ ਵਿਡਰਾਅ ਕਰਦੇ ਹਾਂ ਤੇ ਅਸੀਂ ਆਪਣਾ ਡਿਪਾਰਟਮੈਂਟ ਕੋਈ ਵੀ ਵੈਨ ਨਾਲ ਨਹੀਂ ਜਾਣ ਦੇਵਾਂਗੇ। ਇਹਨਾਂ ਨੇ ਵਿਕਸਿਤ ਭਾਰਤ ਜਿਹੜੀ ਸੈਂਟਰ ਦੀ ਯੋਜਨਾ ਸੀਗੀ ਲੋਕਾਂ ਦੇ ਦੁਆਰ ਪਹੁੰਚਾਉਣ ਦੀ, ਉਹ ਵੀ ਯੋਜਨਾ 'ਚ ਇਹਨਾਂ ਨੇ ਸਾਥ ਦੇਣਾ ਬੰਦ ਕਰਤਾ। ਲੋਕਾਂ ਨੂੰ ਜਿਹੜਾ ਸਾਥ ਮਿਲਣਾ ਚਾਹੀਦਾ ਸੀ, ਜਿਹੜੀਆਂ ਚੀਜ਼ਾਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਸੀ, ਘਰ ਘਰ ਜਾ ਕੇ ਮੋਦੀ ਸਰਕਾਰ ਦੇਣ ਲਈ ਤਿਆਰੀ ਕਰ ਚੁੱਕੀ ਸੀਗੀ, ਇਹਨਾਂ ਨੇ ਪੰਜਾਬ 'ਚ ਲੋਕਾਂ ਤੋਂ ਉਹ ਵੀ ਚੀਜ਼ਾਂ ਪਹੁੰਚਾ ਨਹੀਂ ਦਿੱਤੀਆਂ। ਇਸ ਚੀਜ਼ ਦੇ ਵੀ ਆ ਸਰਕਾਰ ਕਲਪਰੇਟ ਹੈਗੀ ਹੈ, ਜਿਹੜੀ ਮੋਦੀ ਸਰਕਾਰ ਚੀਜ਼ਾਂ ਦੇਣਾ ਚਾਹੁੰਦੀ ਹੈਗੀ ਉਹ ਲੋਕਾਂ ਤੱਕ ਪਹੁੰਚਣ ਹੀ ਨਹੀਂ ਦੇ ਰਹੇ ਆ ਲੋਕ।
ਸੈਂਟਰ ਗਵਰਨਮੈਂਟ ਤੁਹਾਡੇ ਸਾਥ ਤਾਂ ਦੇ ਰਹੀ ਨਹੀਂ, ਫਿਰ ਤੁਸੀਂ ਮੰਗ ਕਿਤੋਂ ਕਰਦੇ ਹੋ ਜੀ?
ਸੈਂਟਰ ਗਵਰਨਮੈਂਟ ਕਿਸ ਚੀਜ਼ ਦਾ ਸਾਥ ਨਹੀਂ ਦੇ ਰਹੀ? ਅਗਰ ਅੱਜ ਤੁਸੀਂ ਆਹ ਗੱਲ ਕਹਿੰਦੇ ਹੋ ਸੈਂਟਰ ਗਵਰਨਮੈਂਟ ਸਾਥ ਨਹੀਂ ਦੇ ਰਹੀ, ਜਿਹੜੀਆਂ ਚੀਜ਼ਾਂ ਦੇ ਤੁਸੀਂ ਅੱਜ ਰਿਕਾਰਡਿੰਗ ਕਰਦੇ ਹੋ, ਜਾ ਕੇ ਇੰਟਰਨੈਟ ਤੇ ਜਦੋਂ ਚੜਾਉਣੀ ਹੈ ਨਾ, ਇੰਟਰਨੈਟ ਬੰਦ ਹੋ ਜਾਊਗਾ। ਬਿਜਲੀ ਜਿਹੜੀ ਹੈਗੀ ਹੈ ਸੈਂਟਰ ਗਵਰਨਮੈਂਟ ਦਿੰਦੀ ਪਈ ਹੈ, ਜਿਹੜੀ ਜਿਹੜੇ ਕਿ ਆ ਬਿੱਲ ਵੀ ਨਹੀਂ ਪੂਰੇ ਦੇ ਪਾ ਰਹੇ। ਪੁਰਾਣੀਆਂ ਸਰਕਾਰਾਂ ਨੇ ਜਿਹੜਾ ਸਾਲ ਦਾ ਪੈਂਤੀ ਹਜ਼ਾਰ ਕਰੋੜ ਰੁਪਇਆ ਚੜਾਇਆ ਸੀਗਾ, ਇਸ ਸਰਕਾਰ ਨੇ ਇੱਕ ਸਾਲ ਦਾ ਸੱਤਰ ਹਜ਼ਾਰ ਕਰੋੜ ਰੁਪਇਆ ਕਰਜ਼ਾ ਪੰਜਾਬ ਤੇ ਚੜਾਤਾ ਹੈਗਾ। ਸਾਰਾ ਕੰਮ ਸੈਂਟਰ ਸਰਕਾਰ ਤੋਂ ਇਹਨਾਂ ਨੇ ਲੋਨ ਲੈ ਕੇ, ਸਾਰਾ ਕੰਮ ਇਹਨਾਂ ਨੇ ਸੈਂਟਰ ਸਰਕਾਰ ਦੇ ਬੈਂਕਾਂ ਤੋਂ ਪੈਸੇ ਲੈ ਕੇ ਬਿਜਲੀ ਦੇ ਬਿੱਲ ਚੁੱਕਤਾ ਕਰਦੇ ਪਏ ਆ। ਉਹਦੇ ਵਿੱਚੋਂ ਵੀ ਪਿਛਲੇ ਛੇ ਮਹੀਨਿਆਂ ਦੇ ਹਜੇ ਤੱਕ ਬਿੱਲ ਨਹੀਂ ਪੇ ਕੀਤੇ ਗਏ। ਅਗਰ ਸੈਂਟਰ ਸਰਕਾਰ ਇਸ ਚੀਜ਼ ਦਾ ਚਾਹਵੇ ਤੇ ਅੱਜ ਚਾਹੇ ਬਿਜਲੀ ਬੰਦ ਕਰ ਦੇ, ਪਰ ਤਰਾਸਦੀ ਕਿਹਦੀ ਹੋਊਗੀ? ਸਾਡੇ ਲੋਕਾਂ ਦੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈਗਾ।
ਕੇਜਰੀਵਾਲ ਔਰ ਭਗਵੰਤ ਮਾਨ ਜੋ ਦੂਜੇ ਸਟੇਟਾਂ ਵੇਖੇ ਤਾਂ ਪੰਜਾਬ ਬਹੁਤ ਖੁਸ਼ਹਾਲ ਦੇਸ਼ ਬਣ ਚੁੱਕਿਆ, ਮਹਿੰਗਾਈ ਘਟ ਚੁੱਕੀ ਹੈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਰ, ਸੋਚਣਾ ਕੀ ਹੈ, ਆਪਾਂ ਬੋਲੋ, ਪੰਜਾਬ ਵਾਲੇ ਬੋਲ ਕੇ ਦੱਸਣਗੇ। ਪੰਜਾਬ ਵਾਲੇ ਬੋਲ ਕੇ ਦੱਸਦੇ ਆ ਕਿਹੜੀ ਮਹਿੰਗਾਈ ਇੱਥੇ ਘਟ ਚੁੱਕੀ ਹੈ। ਪੰਜਾਬ ਵਾਲੇ ਆ ਬੋਲ ਕੇ ਦੱਸਦੇ ਹੈਗੇ ਆ ਸਾਨੂੰ ਕਿਹੜੀਆਂ ਸਹੂਲਤਾਂ ਜਿਹੜੀਆਂ ਸੈਂਟਰ ਤੋਂ ਆਉਂਦੀਆਂ ਸੀਗੀਆਂ, ਇਸ ਗਵਰਨਮੈਂਟ ਦੇ ਚੱਲਦੇ ਹੋਏ ਸਾਡੇ ਕੋਲੋਂ ਸਹੂਲਤਾਂ ਨਹੀਂ ਪਹੁੰਚ ਪਾ ਰਹੀਆਂ। ਸੈਂਟਰ ਗਵਰਨਮੈਂਟ ਸਟੇਟ ਤੇ ਸਕੀਮ ਦਿੰਦੀ ਹੈ। ਇਹਨਾਂ ਨੇ ਸਕੀਮ ਦਿੱਤੀ ਸੀਗੀ ਸਾਰੇ ਸਿਵਲ ਹਸਪੀਟਲ ਇੰਪਰੂਵਮੈਂਟ ਕਰਨ ਦੀ। ਇਹਨਾਂ ਨੇ ਉਹ ਸਾਰੀ ਸਕੀਮ ਦੇ ਦਿੱਤੀ ਸੀਗੀ ਆਪਣੇ ਦਸ ਬਾਏ ਦਸ ਦੇ ਕਮਰਿਆਂ ਤੇ, ਜਿਹਦੇ ਵਿੱਚ ਭਗਵੰਤ ਮਾਨ ਜੀ ਨੇ ਆਪਣੀ ਫੋਟੋ ਲਗਾਤੀ ਤੇ ਇਹਨਾਂ ਨੇ ਕਿਹਾ ਵੀ ਅਸੀਂ ਉੱਥੇ ਮੁਹੱਲਾ ਕਲੀਨਿਕਾਂ ਬਣਾਵਾਂਗੇ। ਉਹਨਾਂ ਨੇ ਐਨ ਐਚ ਐਮ ਦਾ, ਨੈਸ਼ਨਲ ਹੈਲਥ ਮਿਸ਼ਨ ਦਾ ਜਿਹੜਾ ਪੈਸਾ ਸੀਗਾ ਇੱਕ ਸੌ ਪਚਾਸੀ ਕਰੋੜ ਰੁਪਇਆ, ਸਾਰਾ ਦਾ ਸਾਰਾ ਇਹਨਾਂ ਨੇ ਉਹ ਦਸ ਬਾਏ ਦਸ ਦੇ ਕਮਰਿਆਂ ਤੇ ਬਣਾਉਣ ਤੇ ਲਗਾਤਾ, ਜਿਹੜੇ ਕਿ ਅੱਧੇ ਤੋਂ ਜ਼ਿਆਦਾ ਕਮਰੇ ਬੰਦ ਪਏ ਹੈਗੇ ਆ। ਉਹ ਕਮਰੇ ਹੈਗੇ ਜਿਹੜੇ ਕਿ ਪੁਰਾਣੀਆਂ ਸਰਕਾਰਾਂ ਨੇ ਕਿਸੇ ਹੋਰ ਚੀਜ਼ ਦੇ ਕੇਂਦਰ ਬਣਾਏ ਸੀਗੇ, ਉਸੇ ਕਮਰਿਆਂ ਤੇ ਇਹਨਾਂ ਨੇ ਨੈਸ਼ਨਲ ਹੈਲਥ ਮਿਸ਼ਨ ਦੇ ਸਾਰੇ ਪੈਸੇ ਬਰਬਾਦ ਕਰਤੇ। ਐਂਬੂਲੈਂਸ ਨਿਕਲਣ ਦਿਓ ਜੀ, ਐਂਬੂਲੈਂਸ ਨਿਕਲਣ ਦਿਓ।
ਸੈਂਟਰ ਗਵਰਨਮੈਂਟ ਦੇ ਸਾਰੇ ਪੈਸੇ ਇਹਨਾਂ ਨੇ ਬਰਬਾਦ ਕਰਤੇ। ਸੈਂਟਰ ਗਵਰਨਮੈਂਟ ਨੇ ਪੁੱਛਿਆ ਇੱਕ ਸੌ ਪਚਾਸੀ ਕਰੋੜ ਦਾ ਸਾਨੂੰ ਬਿਊਰਾ ਦੇ ਦਿਓ, ਅਸੀਂ ਅਗਲੀ ਕਿਸ਼ਤ ਰਿਲੀਜ਼ ਕਰ ਦਾਂਗੇ। ਤਿੰਨ ਮਹੀਨੇ ਹੋ ਗਏ, ਸੈਂਟਰ ਗਵਰਨਮੈਂਟ ਨੂੰ ਆਨਸਰ ਨਹੀਂ ਦੇ ਪਾਏ ਵੀ ਇੱਕ ਸੌ ਪਚਾਸੀ ਕਰੋੜ ਰੁਪਇਆ ਸਾਡਾ ਕਿੱਥੇ ਲੱਗਿਆ ਹੈਗਾ, ਤਾਂ ਅਗਲੀ ਕਿਸ਼ਤ ਇਹਨਾਂ ਦੀ ਰਿਲੀਜ਼ ਨਹੀਂ ਹੁੰਦੀ ਪਈ।
ਸੂਬਾ ਸਰਕਾਰ ਦਾ ਦਾਅਵਾ ਕਿ ਅਸੀਂ ਬਿਜਲੀ ਬਿੱਲ ਜ਼ੀਰੋ ਕਰਤੇ ਆ ਤੇ ਅ, ਬਹੁਤ ਸਾਰੀਆਂ ਹੋਰ ਵੀ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਵੋਟਾਂ ਵੇਲੇ, ਉਹ ਅਸੀਂ ਲਾਗੂ ਕਰ ਰਹੇ ਹਾਂ।
ਆਪਾਂ ਦਾਅਵੇ ਦੀਆਂ ਹੁਣੀ ਇੱਥੇ ਫੂਕ ਕੱਢ ਦਿੰਦੇ ਹਾਂ। ਜਿਹੜਾ ਦਾਅਵਾ ਹੈਗਾ ਆ, ਅਸੀਂ ਬਿਜਲੀ ਦਾ ਬਿੱਲ ਸਾਡੇ ਹੱਥ 'ਚ, ਕਿਹਦਾ ਬਿਜਲੀ ਦਾ ਬਿੱਲ ਜ਼ੀਰੋ ਹੋਇਆ ਦੱਸ ਦਿਓ। ਇੱਥੇ ਕਿਹੜਾ ਖੜਾ ਹੈਗਾ ਜਿਹੜਾ ਕੈਂ ਬੋਲਦੇ ਐਸਾ ਬਿਜਲੀ ਦਾ ਬਿੱਲ ਨਹੀਂ ਹੈਗੇ? ਆ ਸਾਰੇ ਬਿਜਲੀ ਦੇ ਬਿੱਲ ਲੈ ਕੇ ਆਏ ਹੈਗੇ ਅਸੀਂ। ਅਸੀਂ ਆ ਧਰਨਾ ਹੀ ਨਹੀਂ ਦੇਣ ਆਏ, ਅਸੀਂ ਬੀਜੇਪੀ ਵਾਲੇ ਬੰਦੇ ਆ, ਝੂਠ ਬੋਲਾਂਗੇ ਨਹੀਂ ਇੱਕ ਵੀ ਚੀਜ਼ ਦਾ। ਇੱਕ ਛੇ ਸੌ ਅਗਰ ਯੂਨਿਟ ਕਹਿੰਦੇ ਫ੍ਰੀ, ਅਗਰ ਛੇ ਸੌ ਇੱਕ ਹੋ ਗਿਆ, ਸਾਰਾ ਪਿਛਲਾ ਬਿੱਲ ਆ ਜਾਂਦਾ। ਉਹ ਬੰਦਾ ਹੁਣ ਸਾਰਾ ਦਿਨ ਮੀਟਰ ਖੜਾ ਦੇਖਦਾ ਰਵੇ। ਆ ਸਾਰੇ ਲੈ ਕੇ ਆਏ ਹੈਗੇ ਜਿਨ੍ਹਾਂ ਨੇ ਪੈਸੇ ਪੇ ਕੀਤੇ ਹੈਗੇ ਆ। ਸਾਰੇ ਬਿੱਲ ਅਸੀਂ ਲੈ ਕੇ ਆਏ ਆ, ਆ ਸਾਰੇ ਬਿੱਲ ਅਸੀਂ ਲੈ ਕੇ ਆਏ। ਕਿਹੜਾ ਫ੍ਰੀ ਹੋਇਆ ਦੱਸੋ? ਕਿਹੜੀ ਚੀਜ਼ ਸਾਨੂੰ ਫ੍ਰੀ ਹੋਈ ਹੈ ਦੱਸੋ? ਆ ਸਾਰੇ ਲੈ ਕੇ ਆਏ ਆ।
ਕਿਸੇ ਨੂੰ ਚਾਲੀ ਹਜ਼ਾਰ ਆਇਆ, ਕਿਸੇ ਨੂੰ ਵੀਹ ਹਜ਼ਾਰ ਆਇਆ, ਚਾਲੀ ਚਾਲੀ ਵੀਹ ਵੀਹ ਹਜ਼ਾਰ ਰੁਪਏ ਬਿੱਲ ਆਏ ਪਏ ਆ।
ਚਾਲੀ ਹਜ਼ਾਰ ਰੁਪਇਆ ਬਿੱਲ, ਵੀਹ ਹਜ਼ਾਰ ਰੁਪਇਆ ਬਿੱਲ ਕਿੱਥੋਂ ਪੇ ਕਰੂਗਾ ਬੰਦਾ? ਸਾਰੀਆਂ ਫੂਕਾਂ ਦਾ ਹੁਣੇ ਨਿਕਲ ਜਾਣੀਆਂ ਇਸ ਚੀਜ਼ ਦੀਆਂ।
ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਕੀ ਲੱਗਦਾ, ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆਊਗੀ ਦੁਬਾਰਾ ਜੀ?
ਕਿੱਥੋਂ ਦੇਊਗਾ ਗਰੀਬ?
ਦੋ ਹਜ਼ਾਰ ਚੌਵੀ ਚ ਦੁਬਾਰਾ ਕਿੱਥੇ ਆਣੀ ਹੈ? ਸਤਾਈ ਹੋਣੇ ਆ ਇਲੈਕਸ਼ਨ ਆਪਣੇ ਵਿਧਾਨ ਸਭਾ ਦੇ।
ਗਰੀਬ ਨੂੰ ਤਾਂ ਗਰੀਬ ਨੂੰ ਤਾਂ ਜਿਹੜਾ ਕੋਈ ਕਹਿੰਦਾਗਾ ਮਾਫ ਹੋਇਆ, ਉਹ ਵੀ ਬਾਅਦ ਚ ਲਾਤਾ।
ਜਿਹੜੇ ਚੌਵੀ ਦੇ ਇਲੈਕਸ਼ਨ ਹੈ, ਲੋਕ ਸਭਾ ਦੇ ਇਲੈਕਸ਼ਨ ਹੈ, ਉਹਦੇ ਵਿੱਚ ਆਮ ਪਾਰਟੀ ਜਿਹੜੀ ਹੈਗੀ ਹੈ ਜ਼ੀਰੋ ਤੇ ਹਾਰੂਗੀ। ਲੋਕ ਸਭਾ ਜਿਹੜੀ ਹੈ, ਸੈਂਟਰ 'ਚ ਮੋਦੀ ਸਾਹਿਬ ਸਰਕਾਰ ਬਣਾਏਂਗੇ ਤੇ ਬੀਜੇਪੀ ਦੀ ਕੇਂਦਰ ਸਰਕਾਰ ਹੋਊਗੀ। ਸਾਡੇ ਜਿਹੜੇ ਸਤਾਈ 'ਚ ਇਲੈਕਸ਼ਨ ਆਣੇ ਹੈ, ਸਤਾਈ ਚ ਇਲੈਕਸ਼ਨ ਪਾਰਟੀ ਦੇ ਇਲੈਕਸ਼ਨ ਨਹੀਂ, ਲੋਕਾਂ ਦੇ ਇਲੈਕਸ਼ਨ ਹੋਣੇ ਹੈ। ਲੋਕਾਂ ਨੇ ਉਹਨੂੰ ਵੋਟ ਪਾਣੀ ਹੈ ਜਿਹੜੀ ਕਿ ਲੋਕਾਂ ਦੀ ਗੱਲ ਸੁਣੂਗਾ। ਲੋਕਾਂ ਨੇ ਉਹਨੂੰ ਵੋਟ ਪਾਣੀ ਹੈ ਜਿਹੜੇ ਕਿ ਲੋਕਾਂ ਦੇ ਤੱਕ ਪਹੁੰਚ ਕਰੂਗਾ। ਲੋਕਾਂ ਨੇ ਉਹਨਾਂ ਨੂੰ ਵੋਟ ਪਾਣੀ ਹੈ ਜਿਹੜਾ ਕਿ ਸੁਰੱਖਿਅਤ এনवायरमेंਟ ਦਊਗਾ। ਲੋਕਾਂ ਨੂੰ ਹਜ਼ਾਰ ਰੁਪਏ, ਪੰਜ ਸੌ ਰੁਪਏ ਫ੍ਰੀ ਦੇ ਬਿਜਲੀ ਦੇ ਬਿੱਲ ਦੇ ਕੇ ਜਿਹੜਾ ਮੂਰਖ ਬਣਾਉਣਾ ਸੀਗਾ, ਸਾਡੇ ਪੰਜਾਬ ਦੇ ਲੋਕਾਂ ਨੂੰ ਬਣਾ ਚੁੱਕੇ।
ਸੂਬਾ ਸੂ-
ਹੁਣ ਨਹੀਂ ਉਹ ਕੰਮ ਹੋ ਪਾਣਾ ਇੱਥੇ ਪੰਜਾਬ 'ਚ।
ਸੂਬਾ ਸਰਕਾਰ ਘਰ ਘਰ ਕਹਿੰਦੇ ਅਸੀਂ ਰੋਜ਼ਗਾਰ ਵੀ ਦੇਈ ਜਾਂਦੇ ਆ, ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ।
ਆ ਖੜੇ ਆ, ਸਾਰੇ ਰੋਜ਼ਗਾਰੀ ਖੜੇ ਆ ਵਿਚਾਰੇ ਜਿੰਨੇ ਹੈਗੇ ਆ, ਪੁੱਛੋ ਇਹਨਾਂ ਨੂੰ ਕਿਹਨੂੰ ਰੋਜ਼ਗਾਰ ਮਿਲਿਆ। ਆ ਸਾਰੇ ਰੋਜ਼ਗਾਰੀ ਖੜੇ ਆ, ਪੁੱਛੋ ਕਿਹਨੂੰ ਰੋਜ਼ਗਾਰ ਮਿਲਿਆ ਹੈਗਾ।
ਕਿਸੇ ਨੂੰ ਨਹੀਂ ਰੋਜ਼ਗਾਰ ਰੋਜ਼ਗਾਰ ਮਿਲਿਆਗਾ ਬਾਈ।
ਆ ਤੁਸੀਂ ਲੋਕ ਰੋਜ਼ਗਾਰ ਖੜੇ ਹੋ, ਦੱਸੋ ਕਿਹਨੂੰ ਰੋਜ਼ਗਾਰ ਮਿਲਿਆ ਹੈਗਾ।
ਕਿਸੇ ਨੂੰ, ਚਾਰ ਬੰਦਿਆਂ ਨੂੰ ਰੋਜ਼ਗਾਰੀ ਦੇ ਦੂਜੇ ਦੂਜੇ ਨੂੰ
ਇਹ ਕਿਸ ਚੀਜ਼ ਦਾ ਜਵਾਬ ਦਈਏ? ਆਹ ਦੇਖੋ ਸਾਡਾ ਬੇਰੋਜ਼ਗਾਰ, ਕੋਈ ਕਿਹੜਾ ਰੋਜ਼ਗਾਰ ਮਿਲਿਆ? ਸਾਰੇ ਬੱਚੇ ਖੜੇ ਆ, ਦੱਸੋ ਕਿਹਨੂੰ ਰੋਜ਼ਗਾਰ ਮਿਲਿਆ? ਮੈਨੂੰ ਤਾਂ ਕੋਈ ਚਿੱਠੀ ਵੀ ਨਹੀਂ ਆਈ ਕੋਈ ਰੋਜ਼ਗਾਰ ਲਈ। ਦੱਸੋ ਕਿਹੜਾ ਰੋਜ਼ਗਾਰ ਗਵਰਨਮੈਂਟ ਨੇ ਦਿੱਤਾ?
ਕੁਛ ਨਹੀਂ ਮਿਲਦਾਗਾ, ਵੋਟਾਂ ਲੈ ਜਾਂਦੇ ਆ।
ਆਹ ਦੇਖੋ ਭੈਣਾਂ ਸਾਡੀਆਂ ਕਿਵੇਂ ਤਰਾਹੀ ਤਰਾਹੀ ਮਚਾਤੀ ਇਹਨਾਂ ਨੇ, ਆ ਬੀਬੀਆਂ ਨੂੰ ਸੜਕਾਂ ਤੇ ਉਤਰਨ ਦਾ ਮਜਬੂਰ ਕਰਤਾ।
ਹਾਂ, ਕੁਛ ਨਹੀਂ ਮਿਲਦਾਗਾ। ਆ ਬਿੱਲ ਮਾਫ ਸੀਗੇ, ਉਹ ਵੀ ਸਾਰੇ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਇਆ ਪਾਤਾ।
ਜਿਨ੍ਹਾਂ ਨੂੰ ਆਪਣੀ ਮਾਂ ਬੋਲਦੇ ਆ, ਆਪਣੀ ਭੈਣ ਬੋਲਦੇ ਆ, ਉਹਨਾਂ ਨੂੰ ਸੜਕਾਂ ਤੇ ਲਿਆਉਣਾ ਮਜਬੂਰ ਕਰਤਾ ਸਾਨੂੰ।
ਹਾਂ, ਤੇ ਜ਼ੀਰੋ ਬਿੱਲ ਆਊਗਾ, ਚਾਲੀ ਚਾਲੀ ਹਜ਼ਾਰ ਦੇਊਗੇ।
ਸ਼ਰਮ ਆਉਂਦੀ ਹੈ ਸਾਨੂੰ ਇਹ ਜਿਹੀ ਸਰਕਾਰ ਤੇ। ਤੇ ਅਸੀਂ ਤਾਂ ਸਾਰੇ ਇਹੀ ਕਹਿੰਦੇ ਆ, ਭਗਵੰਤ ਮਾਨ ਜੀ ਨੂੰ ਇਹਦੀ ਇੱਕ ਜ਼ਿੰਮੇਵਾਰੀ ਲੈਂਦੇ ਹੋਏ ਅਸਤੀਫਾ ਦੇ ਦੇਣਾ ਚਾਹੀਦਾ ਆਪਣੀ ਪੋਸਟ ਤੋਂ।
ਉਹ ਨਹੀਂ ਤਾਰਿਆ ਜਾਂਦਾ ਤਾਂ ਮੀਟਰ ਲੈ ਜਾਂਦੇ ਆ ਲਾ।